ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅ, ਬਹੁਤ ਜ਼ਿਆਦਾ ਲਾਈਮਲਾਈਟ ਬਟੋਰਨ ਵਾਲੀ Sherlyn Chopra ਦੇ ਬਾਰੇ, ਜੋ ਹਮੇਸ਼ਾ ਕੰਟਰੋਵਰਸੀਜ਼ 'ਚ ਰਹਿੰਦੀ ਹੈ ਆਪਣੇ ਕੱਪੜਿਆਂ ਨੂੰ ਲੈ ਕੇ, ਕਿਉਂਕਿ ਉਰਫੀ ਨੂੰ ਅਸੀਂ ਦੇਖਦੇ ਹਾਂ ਕਿ ਉਰਫੀ ਵੀ ਆਪਣੇ ਕੱਪੜਿਆਂ ਦੇ ਨਾਲ ਬਹੁਤ ਐਕਸਪੈਰੀਮੈਂਟਸ ਕਰਦੀ, ਕਈ ਵਾਰ ਉਸ ਤੇ ਕੇਸ ਵੀ ਹੋ ਚੁੱਕੇ ਨੇ। ਇਦਾਂ ਹੀ Sherlyn Chopra ਹੈ, ਸ਼ਰਲੀਨ ਵੀ ਆਪਣੇ ਕੱਪੜਿਆਂ ਨੂੰ ਲੈ ਕੇ ਬਹੁਤ ਵਿਵਾਦਾਂ 'ਚ ਰਹਿੰਦੀ, ਲੋਕ ਬਹੁਤ ਟਰੋਲ ਕਰਦੇ ਨੇ, ਲੇਕਿਨ ਉਹ ਜੋ ਉਸਨੇ ਕਰਨਾ ਹੈ ਉਹ ਕਰਦੀ ਹੈ। ਉਹ ਸੋਸ਼ਲ ਮੀਡੀਆ ਤੇ ਲਗਾਤਾਰ ਸਰਗਰਮ ਰਹਿੰਦੀ ਹੈ ਆਪਣੇ ਕੱਪੜਿਆਂ ਨੂੰ ਲੈ ਕੇ। ਪਰ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ Sherlyn Chopra ਦੀ, ਤੇ Sherlyn Chopra ਜੋ ਹੈ ਉਹ ਕਿਡਨੀ ਦੀ ਪ੍ਰੋਬਲਮ ਦੇ ਨਾਲ ਜੂਝ ਰਹੀ, ਯਾਨੀ ਕਿ Kidney Failure ਦੇ ਨਾਲ ਉਹ ਜੂਝ ਕੇ ਇੱਥੇ ਤੱਕ ਪਹੁੰਚੀ। ਉਹਨੇ ਆਪਣੀ ਕਿਡਨੀ ਦੀ ਪ੍ਰੋਬਲਮ ਦੇ ਨਾਲ ਅ, ਜੋ ਹੈ ਮਾਤ ਪਾ ਕੇ ਉਸ ਨੂੰ ਸਟਰੋਂਗਲੀ ਹੈਂਡਲ ਕਰਕੇ ਉਹ ਅੱਗੇ ਵਧੀ ਔਰ ਫਿਰ ਲਾਈਮਲਾਈਟ ਦੇ ਵਿੱਚ ਹੈ। ਲੇਕਿਨ ਸ਼ਰਲੀਨ ਦਾ ਕਹਿਣਾ ਹੈ ਕਿ ਜਦੋਂ ਕਿਡਨੀ ਦੀ ਪ੍ਰੋਬਲਮ ਦੇ ਨਾਲ ਜੂਝ ਰਹੀ ਸੀ, ਹਸਪਤਾਲਾਂ ਦੇ ਵਿੱਚ ਉਹ ਧੱਕੇ ਖਾ ਰਹੀ ਸੀ, ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਹਸਪਤਾਲਾਂ 'ਚ ਜਦੋਂ ਉਸਨੇ ਦਿਨ ਕੱਟੇ, ਉਦੋਂ ਉਸਨੇ ਇੱਕ ਚੀਜ਼ ਡਿਸਾਈਡ ਕੀਤੀ ਸੀ ਕਿ ਉਹ NGO ਖੋਲ੍ਹੇਗੀ। ਸੋ ਹੁਣ ਸ਼ਾਇਦ ਉਹ ਟਾਈਮ ਆ ਗਿਆ, Sherlyn Chopra NGO ਦੇ ਬਾਰੇ ਵੀ ਗੱਲ ਕਰਦੀ ਹੋਈ ਨਜ਼ਰ ਆ ਰਹੀ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਸੋ ਅ, ਗਰੀਬ ਲੋਕਾਂ ਦੀ ਮਦਦ ਕਰੇਗੀ, ਗਰੀਬ ਬੱਚਿਆਂ ਨੂੰ ਪਾਲੇਗੀ। ਔਰ Sherlyn Chopra ਅ, ਬਹੁਤ ਸਾਰੇ ਆਈਟਮ ਸੌਂਗਸ ਦੇ ਵਿੱਚ ਵੀ ਅਸੀਂ ਉਸ ਨੂੰ ਦੇਖ ਚੁੱਕੇ ਹਾਂ ਔਰ ਬਹੁ- ਅ, ਕਈ ਸੀਰੀਅਲਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਦੇਖ ਚੁੱਕੇ ਹਾਂ। Sherlyn Chopra ਵਿਵਾਦਾਂ 'ਚ ਰਹਿਣ ਵਾਲੀ ਕੰਟਰੋਵਰਸ਼ੀਅਲ ਕਵੀਨ ਹੈ, ਆਪਣੇ ਅ, ਕੱਪੜਿਆਂ ਦੇ ਕਰਕੇ ਹਮੇਸ਼ਾ ਚਰਚਾਵਾਂ ਬਟੋਰਦੀ ਹੈ, ਕਿਉਂਕਿ ਉਸ ਦੇ ਕੱਪੜੇ ਜਿਹੜੇ ਨੇ ਹਮੇਸ਼ਾ ਹਮੇਸ਼ਾ ਪੈਪਸ ਦੇ ਵੱਲੋਂ ਵੀ ਜੋ ਹੈ ਸ਼ੇਅਰ ਕੀਤੇ ਜਾਂਦੇ ਨੇ, ਉਹਨਾਂ ਦੇ ਫੈਨਸ ਦੇ ਵੱਲੋਂ ਵੀ ਬਹੁਤ ਸ਼ੇਅਰ ਕੀਤੇ ਜਾਂਦੇ ਨੇ। ਪਰ ਪੈਪਸ ਦੇ ਨਾਲ ਅ, ਮਸਤੀ ਕਰਦੀ ਵੀ ਅਕਸਰ ਨਜ਼ਰ ਆਉਂਦੀ, ਕਿਉਂਕਿ ਬਹੁਤ ਸਾਰੇ ਕਲਾਕਾਰ ਨੇ ਡੀਸੈਂਸੀ ਦੇ ਨਾਲ ਆਪਣੀਆਂ ਫੋਟੋਜ਼ ਕਲਿੱਕ ਕਰਾਉਂਦੇ ਨੇ, ਆਪਣੇ ਆਪ ਨੂੰ ਕੈਪਚਰ ਕਰਾਉਂਦੇ ਨੇ, ਲਾਈਮਲਾਈਟ 'ਚ ਬੇਸ਼ੱਕ ਆਉਂਦੇ ਨੇ ਲੇਕਿਨ ਜਾਂਦੇ ਨੇ। ਸ਼ਰਲੀਨ ਪੈਪਸ ਦੇ ਨਾਲ ਮਸਤੀ ਕਰਦੀ ਹੈ, ਸ਼ਰਲੀਨ ਪੈਪਸ ਦੇ ਨਾਲ ਗੱਲਾਂ ਬਾਤਾਂ ਕਰਦੀ, ਲਗਾਤਾਰ ਉਸ ਦੀਆਂ ਵੀਡੀਓਜ਼ ਜੋ ਨੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਸੋ ਹੁਣ ਇੱਕ ਪੋਸਟ ਜੋ ਵਾਇਰਲ ਹੋਈ ਹੈ ਕਿ ਉਹ NGO ਦੇ ਬਾਰੇ ਸੋਚ ਰਹੀ ਹੈ। ਸੋ NGO ਹੁਣ ਉਸ ਦੇ ਵਿੱਚ ਕੀ ਕੁਛ ਜਿਹੜੀਆਂ ਨੇ ਅਪਡੇਸ਼ਨਸ ਇਹਦੇ ਵੱਲੋਂ, ਸ਼ਰਲੀਨ ਦੇ ਵੱਲੋਂ ਕੀਤੀਆਂ ਜਾਣਗੀਆਂ, ਦੇਖਣੀਆਂ ਬਹੁਤ ਅਹਿਮ ਹੋਣਗੀਆਂ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ Sherlyn Chopra ਜੋ ਵਿਵਾਦਾਂ 'ਚ ਰਹਿੰਦੀ ਹੈ ਆਪਣੇ ਅ, ਕੱਪੜਿਆਂ ਦੇ ਕਰਕੇ, ਔਰ ਬਹੁਤ ਸਾਰਾ ਕੰਮ ਜਿਹੜਾ Sherlyn Chopra ਨੂੰ ਸ਼ਾਇਦ ਇਸੇ ਰੀਜ਼ਨ ਕਰਕੇ ਨਹੀਂ ਮਿਲਦਾ, ਔਰ ਅਗਰ ਮਿਲਦਾ ਹੈ ਤਾਂ ਸ਼ਾਇਦ ਇਸੇ ਰੀਜ਼ਨ ਕਰਕੇ ਹੀ ਮਿਲਦਾ, ਕਿਉਂਕਿ ਉਹ ਬਹੁਤ ਕੰਫਰਟੇਬਲੀ ਕੁਝ ਵੀ ਪਾਉਣ ਦੇ ਲਈ ਤਿਆਰ ਹੁੰਦੀ ਹੈ। ਔਰ ਅ, ਉਰਫੀ ਜਾਵੇਦ ਦੀ ਅਗਰ ਗੱਲ ਕਰੀਏ ਤਾਂ ਉਫ- ਉਰਫੀ ਵੀ ਸੇਮ ਉਸੇ ਹੀ ਟਰੈਕ ਤੇ ਹੈ। ਉਰਫੀ ਵੀ ਆਪਣੇ ਕੱਪੜਿਆਂ ਨੂੰ ਲੈ ਕੇ ਚਰਚਾਵਾਂ ਬਟੋਰਦੀ। ਔਰ ਅੱਜ ਕੱਲ੍ਹ ਅਗਰ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਤਿੰਨ ਚਾਰ ਲੜਕੀਆਂ ਹੋਰ ਉਰਫੀ ਜਾਵੇਦ ਔਰ Sherlyn Chopra ਦੇ ਵਾਂਗ ਆਪਣੇ ਕੱਪੜਿਆਂ ਦੇ ਕਰਕੇ ਚਰਚਾਵਾਂ ਬਟੋਰ ਰਹੀਆਂ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਕੰਟਰੋਵਰਸੀ ਹੋ ਰਹੀ ਹੈ ਉਹਨਾਂ ਲੜਕੀਆਂ ਤੇ ਵੀ ਕਿ ਅ, ਪੂਰੇ ਕੱਪੜੇ ਪਾ ਕੇ ਵੀ ਜੋ ਹੈ ਉਹ ਆਪਣੇ ਆਪ ਨੂੰ ਕੈਪਚਰ ਕਰਾ ਸਕਦੀਆਂ ਨੇ, ਆਪਣੀਆਂ ਅਦਾਵਾਂ, ਆਪਣੇ ਟੈਲੈਂਟ ਨੂੰ ਦਿਖਾ ਸਕਦੀਆਂ ਨੇ, ਕਿਉਂਕਿ ਇਹ ਅੱਜ ਕੱਲ੍ਹ ਜਿਹੜਾ ਦੌਰ ਚੱਲਿਆ ਹੋਇਆ ਛੋਟੇ ਕੱਪੜੇ ਪਾਉਣ ਵਾਲਾ, ਇਹ ਬਾਲੀਵੁੱਡ ਤੋਂ ਹੀ ਅਸੀਂ ਦੇਖਿਆ ਕਿ ਉੱਥੋਂ ਹੀ ਆਇਆ। ਔਰ ਅ, ਹਾਲਾਂਕਿ ਡੀਸੈਂਸੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਫੋਲੋ ਕੀਤਾ ਜਾ ਸਕਦਾ, ਪਰ ਇਹ ਜਿਹੜੀਆਂ ਲੜਕੀਆਂ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਨੇ, ਕਿਤੇ ਨਾ ਕਿਤੇ ਫੈਨਸ ਨੂੰ ਨਿਰਾਸ਼ ਵੀ ਕਰਦੀਆਂ ਨੇ।